ਦੁਨੀਆ ਵੀ ਬੜੀ ਅਜਬ ਗਜਬ ਹੈਗੀ ਆ। ਆ ਔਰਤ ਦੀ ਜੀਭ ਇੰਨੀ ਲੰਬੀ ਹੈਗੀ ਆ ਕਿ ਗਿਨੀਜ਼ ਵਰਲਡ ਰਿਕਾਰਡ ਵਿੱਚ ਇਸ ਦਾ ਨਾਮ ਜਿਹੜਾ ਸ਼ਾਮਿਲ ਹੋ ਚੁੱਕਾ ਹੈਗਾ। ਜੀ ਹਾਂ, ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ ਕਿ ਨਿਊਯਾਰਕ ਦੀ ਇੱਕ ਮਹਿਲਾ, ਜੋ ਕਿ ਅਮਰੀਕਾ ਦੇ ਟੈਕਸਾਸ ਵਿੱਚ ਰਹਿਣ ਵਾਲੀ ਔਰਤ ਦਾ ਨਾਂ ਜਿਹੜਾ ਹੈਗਾ ਆ ਗਿਨੀਜ਼ ਬੁੱਕ ਰਿਕਾਰਡ ਵਿੱਚ ਦਰਜ ਕੀਤਾ ਗਿਆ ਹੈਗਾ। ਵਿਸ਼ਵ ਤੋਂ ਸਭ ਤੋਂ ਚੌੜੀ ਜੀਭ ਵਾਲੀ ਔਰਤ ਵਜੋਂ ਇਹਦਾ ਜਿਹੜਾ ਹੈਗਾ ਨਾਂ ਦਰਜ ਕੀਤਾ ਗਿਆ ਹੈਗਾ। ਜੀ ਹਾਂ, ਮੂੰਹ ਵਿੱਚ ਹੱਡੀ ਰਹਿਤ ਜੀਭ ਭੋਜਨ ਨੂੰ ਚੱਖਣ ਲਈ ਵੀ ਅਦਭੁਤ ਹੈ, ਪਰ ਕੀ ਤੁਸੀਂ ਕਦੇ ਸੋਚ ਸਕਦੇ ਹੋ ਕਿ ਜ਼ੁਬਾਨ ਬਿਨਾਂ ਕੁਝ ਕੀਤੇ ਹੀ ਪ੍ਰਸ ਪ੍ਰਸਿੱਧੀ ਮਿਲ ਸਕਦੀ ਹੈ? ਹਾਲ ਹੀ ਵਿੱਚ ਟੈਕਸਾਸ ਦੀ ਇੱਕ ਔਰਤ ਦੀ ਜੀਭ ਦੁਨੀਆ ਵਿੱਚ ਸਭ ਤੋਂ ਚੌੜੀ ਜਿਹੜੀ ਹੈਗੀ ਆ ਮੰਨੀ ਗਈ ਹੈਗੀ ਆ ਕਿ ਇਸ ਦਾ ਨਾਮ ਜਿਹੜਾ ਹੈਗਾ ਆ ਉਹ ਗਿਨੀਜ਼ ਬੁੱਕ ਆਫ 'ਚ ਰਿਕਾਰਡ ਕੀਤਾ ਗਿਆ ਹੈਗਾ। ਬ੍ਰਿਟੀ ਬ੍ਰਿਟਨੀ ਨਾਂ ਦੀ ਇਸ ਔਰਤ ਨੂੰ ਇਹ ਖੁਸ਼ਕਿਸਮਤ ਵਾਲਾ ਖਿਤਾਬ ਮਿਲਿਆ ਹੈ, ਜਿਸ ਦਾ ਨਾਂ ਏਡੇ ਵੱਡੇ ਰਿਕਾਰਡ ਵਿੱਚ ਦਰਜ ਕੀਤਾ ਗਿਆ ਹੈਗਾ। ਤੁਹਾਨੂੰ ਦੱਸ ਦਈਏ ਕਿ ਬ੍ਰਿਟਨੀ ਲਿਕਾਓ ਕੋਲ ਰਿਕਾਰਡ ਹੈ ਕਿਉਂਕਿ ਉਸ ਦੀ ਜੀਭ ਸੱਤ ਪੁਆਇੰਟ ਨੱਬੇ ਸੈਂਟੀਮੀਟਰ ਪੁਆਇੰਟ ਤਿੰਨ ਜ਼ੀਰੋ ਗਿਆਰਾਂ ਇੰਚ ਚੌੜੀ ਹੈ। ਇਹ ਖੇਤਰ ਵਿੱਚ ਕ੍ਰੈਡਿਟ ਕਾਰਡ ਦੇ ਬਰਾਬਰ ਦੀ ਚੌ ਚੌੜਾਈ ਹੈ ਕਿ ਉਸ ਦੀ ਜੀਭ ਲੰਮੀ ਜਿਹੜੀ ਉਹ ਵੀ ਕਾਫੀ ਜਿਹੜੀ ਹੈਗੀ ਹੈ ਦੱਸੀ ਜਾ ਰਹੀ। ਤੁਹਾਨੂੰ ਦੱਸ ਦਈਏ ਕਿ ਉਸ ਦੀ ਜੀਭ ਲੰਮੀ ਨਾਲੋਂ ਦੋ ਪੁਆਇੰਟ ਪੰਜ ਸੈਂਟੀਮੀਟਰ, ਮਤਲਬ ਕਿ ਇੱਕ ਇੰਚ ਚੌੜੀ ਹੈ। ਬੰਦ ਉੱਪਰਲੇ ਬੁੱਲ੍ਹ ਅਤੇ ਵਿਚਕਾਰ ਟਿਪ ਤੋਂ ਲੈ ਕੇ ਲੰਬਾਈ ਨੂੰ ਮਾਪਣ ਵੇਲੇ ਵਾਸਤਵ ਵਿੱਚ ਸੱਤ ਪੁਆਇੰਟ ਉੱਨੀ ਸੈਂਟੀਮੀਟਰ ਦਾ ਆਕਾਰ ਔਰਤ ਦੀ ਪੂਰੀ ਜੀਭ ਦੀ ਔਸਤ ਲੰਬਾਈ ਦੇ ਬਰਾਬਰ ਹੈ। ਐਡਾ ਵੱਡਾ ਰਿਕਾਰਡ ਜਿਹੜਾ ਹੈਗਾ ਪਿਛਲੇ ਦਸ ਸਾਲਾਂ ਤੋਂ ਨਹੀਂ ਕਿਸੇ ਦਾ ਟੁੱਟਿਆ। ਇਹ ਰਿਕਾਰਡ ਤਕਰੀਬਨ ਨਹੀਂ ਕੋਈ ਤੋੜ ਸਕਿਆ। ਬ੍ਰਿਟਨੀ, ਜੋ ਕਿ ਅਟਾਰਨੀ ਵੱਲੋਂ ਕੰਮ ਕਰਦੀ ਏ, ਹਮੇਸ਼ਾ ਜਾਣਦੇ ਕਿ ਉਸ ਦੀ ਇੱਕ ਅਸਾਧਾਰਨ ਤੌਰ ਤੇ ਵੱਡੀ ਜੀਭ ਹੈ। ਤੁਹਾਨੂੰ ਕਿਵੇਂ ਦੀ ਲੱਗੀ ਇਹ ਵੀਡੀਓ?